ਸੋ ਗੁਰੂ ਨਾਨਕ ਮਹਾਰਾਜ ਜੀ ਦੀ ਭੈਣ ਦਾ ਨਾਮ ਹੈ ਬੇਬੇ ਨਾਨਕੀ। ਅੱਜ ਆਪਾਂ ਬੇਬੇ ਨਾਨਕੀ ਜੀ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਲੋ ਆਓ, ਸਤਿਗੁਰ ਕਿਰਪਾ ਕਰਨ, ਮਿਹਰ ਕਰਨ। ਗੁਰੂ ਪਿਆਰਿਓ, ਭਾਈ ਸਾਹਿਬ ਭਾਈ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਦਾ ਜਿਹੜਾ ਵਿਆਹ ਹੋਇਆ ਸੀ, ਉਹ 1461 ਈਸਵੀ ਨੂੰ ਹੋਇਆ ਸੀ। ਸਤਿਗੁਰ ਜੀ ਨੇ ਮਿਹਰ ਕੀਤੀ, ਬਖਸ਼ਿਸ਼ ਕੀਤੀ, ਅਕਾਲ ਪੁਰਖ ਵਾਹਿਗੁਰੂ ਨੇ ਧੀ ਦੀ ਦਾਤ ਬਖਸ਼ੀ। 1464 ਈਸਵੀ ਦੇ ਵਿੱਚ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਪਿਤਾ ਮਹਿਤਾ ਕਾਲੂ ਜੀ ਦੇ ਗ੍ਰਹਿ ਵਿਖੇ ਬੇਬੇ ਨਾਨਕੀ ਜੀ ਜਨਮ ਲੈਂਦੇ ਨੇ। ਬੇਟੀ ਹੋਈ, ਸਾਰੇ ਪਰਿਵਾਰ ਨੇ ਖੁਸ਼ੀ ਮਨਾਈ ਕਿ ਸਾਡੇ ਘਰ ਦੇ ਵਿੱਚ ਭਾਈ ਪਹਿਲਾ ਜੀ ਆਇਆ ਹੈ, ਜੋ ਇੱਕ ਬੇਟੀ ਹੈ। ਪਿਤਾ ਜੀ ਪਟਵਾਰੀ ਸਨ ਤੇ ਗੁਰੂ ਪਿਆਰਿਓ, ਉਸ ਸਮੇਂ ਰਾਏ ਬੁਲਾਰ ਸੀ, ਜੋ ਬੜਾ ਤਕੜਾ ਜਾਗੀਰਦਾਰ ਸੀ। ਰਾਏ ਬੁਲਾਰ ਨੂੰ ਪਤਾ ਲੱਗਿਆ ਕਿ ਮਹਿਤਾ ਕਾਲੂ ਦੇ ਘਰ ਬੇਟੀ ਨੇ ਜਨਮ ਲਿਆ। ਉਹਨਾਂ ਨੇ ਮਹਿਤਾ ਕਾਲੂ ਜੀ ਨੂੰ ਵਧਾਈਆਂ ਦਿੱਤੀਆਂ, ਪਰਿਵਾਰ ਨੂੰ ਵਧਾਈਆਂ ਦਿੱਤੀਆਂ। ਗੁਰੂ ਪਿਆਰਿਓ, ਜਿਹੜਾ ਵੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਆ ਜਾਂਦਾ, ਗੁਰੂ ਨਾਨਕ ਮਹਾਰਾਜ ਦਾ ਤਾਂ ਭਾਵੇਂ ਬਾਅਦ ਵਿੱਚ ਜਨਮ ਹੁੰਦਾ, ਜਿਹੜਾ ਵੀ ਮਹਿਤਾ ਕਾਲੂ ਜੀ ਦੇ ਗ੍ਰਹਿ ਵਿਖੇ ਆ ਜਾਂਦਾ, ਝੋਲੀਆਂ ਭਰ ਕੇ ਤੋਰਦੇ ਸਨ। ਦੇਖੋ, ਧੀ ਹੋਣ ਤੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਤੇ ਬੇਬੇ ਨਾਨਕੀ, ਜਿਨ੍ਹਾਂ ਦਾ ਜਨਮ 1464 ਈਸਵੀ ਦੇ ਵਿੱਚ ਹੋਇਆ, ਇਤਿਹਾਸਕਾਰਾਂ ਨੇ ਤਰੀਕਾਂ ਦਾ ਥੋੜ੍ਹਾ ਜਿਹਾ ਮਤਭੇਦ ਕੀਤਾ ਹੋਇਆ, ਵੈਸੇ 2 ਅਪ੍ਰੈਲ 1464 ਈਸਵੀ ਬਣਦਾ ਹੈ। ਸੋ ਜਿਵੇਂ ਬਾਕੀ ਬੱਚੇ ਪਾਲੇ ਪਲੋਸੇ ਜਾਂਦੇ ਨੇ, ਇਸ ਤਰ੍ਹਾਂ ਇਸ ਬੱਚੀ ਨੂੰ ਵੀ ਪਾਲਿਆ ਗਿਆ ਤੇ ਗੁਰੂ ਪਿਆਰਿਓ, ਨਾਮ ਰੱਖਿਆ ਗਿਆ ਨਾਨਕੀ। ਨਾਨਕੀ ਨਾਮ ਇਸ ਕਰਕੇ ਰੱਖਿਆ ਸੀ ਕਿਉਂਕਿ ਬੇਬੇ ਨਾਨਕੀ ਜੀ ਦਾ ਜਨਮ ਉਹਨਾਂ ਦੇ ਨਾਨਕੇ ਪਿੰਡ ਹੋਇਆ ਸੀ, ਭਾਵ ਮਾਤਾ ਤ੍ਰਿਪਤਾ ਜੀ ਦੇ ਪੇਕੇ ਤੇ ਮਹਿਤਾ ਕਾਲੂ ਜੀ ਦੇ ਸਹੁਰੇ। ਪਿੰਡ ਦਾ ਨਾਮ ਹੈ ਚਾਹਲ ਤੇ ਜ਼ਿਲ੍ਹਾ ਲਾਹੌਰ ਪੈ ਜਾਂਦਾ। ਬੇਬੇ ਨਾਨਕੀ ਗੁਰੂ ਨਾਨਕ ਮਹਾਰਾਜ ਜੀ ਦੇ ਨਾਨਕਿਆਂ ਦਾ ਪਿੰਡ ਹੈ ਚਾਹਲ, ਜੋ ਪਾਕਿਸਤਾਨ ਦੇ ਵਿੱਚ ਲਾਹੌਰ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਹੈ। ਸੋ ਗੁਰੂ ਪਿਆਰਿਓ, ਸਮਾਂ ਲੰਘਦਾ, ਬੇਬੇ ਨਾਨਕੀ ਜੀ ਵੱਡੇ ਹੁੰਦੇ ਨੇ, 5 ਸਾਲ ਦੇ ਹੁੰਦੇ ਨੇ, ਘਰ ਦੇ ਵਿੱਚ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਹੁੰਦਾ 1469 ਈਸਵੀ ਨੂੰ। ਤੇ ਬੇਬੇ ਨਾਨਕੀ 5 ਸਾਲ ਦੇ ਸਨ ਤੇ ਗੁਰੂ ਨਾਨਕ ਮਹਾਰਾਜ ਨੂੰ ਆਪਣੀ ਗੋਦ ਵਿੱਚ ਲੈ ਕੇ ਖੜਾਇਆ ਕਰਦੇ ਸਨ।
ਬੜਾ ਪਿਆਰ ਦਿੱਤਾ ਗੁਰੂ ਨਾਨਕ ਮਹਾਰਾਜ ਨੂੰ। ਜਿਉਂ-ਜਿਉਂ ਗੁਰੂ ਨਾਨਕ ਮਹਾਰਾਜ ਵੱਡੇ ਹੋਏ ਗਏ ਤੇ ਬੇਬੇ ਨਾਨਕੀ ਤਾਂ 5 ਸਾਲ ਪਹਿਲਾਂ ਹੀ ਵੱਡੇ ਸੀ, ਉਹ ਹੋਰ ਵੱਡੇ ਹੋਈ ਗਏ। ਇਸ ਤਰ੍ਹਾਂ ਭੈਣ ਭਰਾਵਾਂ ਦਾ ਜਿਹੜਾ ਪਿਆਰ ਸੀ ਨਾ, ਜੇ ਦੁਨੀਆ ਦੇ ਉੱਤੇ ਕੋਈ ਭੈਣ ਭਰਾ ਦੇ ਪਿਆਰ ਦੀ ਮਿਸਾਲ ਦੇਣੀ ਹੋਵੇ ਤਾਂ ਗੁਰੂ ਨਾਨਕ ਮਹਾਰਾਜ ਅਤੇ ਬੇਬੇ ਨਾਨਕੀ ਦੇ ਪਿਆਰ ਦੀ ਮਿਸਾਲ ਦਿੱਤੀ ਜਾ ਸਕਦੀ ਹੈ। ਇੰਨਾ ਪਿਆਰ ਕਰਦੇ ਸੀ ਕਿ ਜੇ ਕਿਤੇ ਮਹਿਤਾ ਕਾਲੂ ਜੀ ਗੁਰੂ ਨਾਨਕ ਮਹਾਰਾਜ ਨੂੰ ਮਾੜਾ ਜਿਹਾ ਘੂਰ ਕੇ ਵੀ ਵੇਖਦੇ ਸਨ ਨਾ, ਬੇਬੇ ਨਾਨਕੀ ਨਾਰਾਜ਼ ਹੋ ਜਾਂਦੀ ਸੀ। ਕਿਉਂ? ਕਿਉਂਕਿ ਬੇਬੇ ਨਾਨਕੀ ਨੇ ਆਪਣੇ ਭਰਾ ਨੂੰ ਸਮਝਣਾ ਸ਼ੁਰੂ ਕੀਤਾ ਸੀ ਕਿ ਮੇਰਾ ਭਰਾ ਜਿਹੜਾ ਨਾਨਕ ਹੈ ਨਾ, ਇਹ ਕੋਈ ਆਮ ਨਹੀਂ ਹੈ। ਇਹ ਵੇਖਦਾ ਵੱਖਰਾ ਹੈ, ਬੋਲਦਾ ਵੱਖਰਾ ਹੈ, ਚੱਲਦਾ ਵੱਖਰਾ ਹੈ, ਸੋਚ ਵੱਖਰੀ ਹੈ। ਇਹ ਤਾਂ ਕੋਈ ਸਾਧੂ ਮਹਾਤਮਾ ਹੈ। ਛੋਟੀ ਉਮਰ ਤੋਂ ਹੀ ਪਛਾਣਨਾ ਸ਼ੁਰੂ ਕਰ ਦਿੱਤਾ ਸੀ। ਇੱਕ ਛੋਟੀ ਜਿਹੀ ਸਾਖੀ ਆਉਂਦੀ ਹੈ ਇਤਿਹਾਸ ਦੇ ਵਿੱਚ। ਵੈਸੇ ਤਾਂ ਬਹੁਤ ਸਾਰੀਆਂ ਘਟਨਾਵਾਂ ਐਸੀਆਂ ਘਟੀਆਂ ਨੇ ਜੋ ਬੇਬੇ ਨਾਨਕੀ ਜੀ ਨੇ ਆਪਣੀਆਂ ਅੱਖਾਂ ਦੇ ਨਾਲ ਖੁਦ ਵੇਖੀਆਂ ਨੇ। ਕਹਿੰਦੇ ਇੱਕ ਦਿਨ ਕੋਈ ਭਿਖਾਰੀ ਸੀ ਜਿਹਨੂੰ ਬਹੁਤ ਭੁੱਖ ਲੱਗੀ ਹੋਈ ਸੀ ਤੇ ਤਨ ਦੇ ਉੱਤੇ ਵੀ ਕੋਈ ਕੱਪੜਾ ਨਹੀਂ ਸੀ। ਤੇ ਗੁਰੂ ਪਿਆਰਿਓ, ਉਹ ਮੰਗਦਾ ਮੰਗਦਾ ਗੁਰੂ ਨਾਨਕ ਮਹਾਰਾਜ ਦੇ ਦਰ ਦੇ ਅੱਗੇ ਆ ਕੇ ਫਰਿਆਦ ਕਰਦਾ ਕਿ ਭਾਈ ਮੈਨੂੰ ਕੁਝ ਖਾਣ ਲਈ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੈ। ਤੇ ਉਸ ਸਮੇਂ ਗੁਰੂ ਨਾਨਕ ਮਹਾਰਾਜ ਬੱਚਿਆਂ ਨਾਲ ਖੇਡ ਰਹੇ ਸਨ। ਗੁਰੂ ਨਾਨਕ ਮਹਾਰਾਜ ਭੱਜ ਕੇ ਘਰ ਦੇ ਵਿੱਚ ਆ ਜਾਂਦੇ ਨੇ। ਘਰ ਆ ਕੇ ਪਹਿਲਾਂ ਤਾਂ ਗੁਰੂ ਨਾਨਕ ਮਹਾਰਾਜ ਚਾਦਰ ਲੈ ਕੇ ਜਾਂਦੇ ਨੇ। ਚਾਦਰ ਉਹ ਭਿਖਾਰੀ ਦੇ ਉੱਤੇ ਦਿੰਦੇ ਨੇ, ਕਹਿੰਦੇ ਪਹਿਲਾਂ ਤਾਂ ਤੂੰ ਆਪਣਾ ਸਰੀਰ ਢੱਕ, ਤਨ ਢੱਕ। ਤੇ ਉਸ ਤੋਂ ਬਾਅਦ ਫਿਰ ਪ੍ਰਸ਼ਾਦਾ ਲਿਆ ਕੇ ਦਿੰਦੇ ਨੇ ਅੰਦਰੋਂ, ਜੋ ਵੀ ਪ੍ਰਸ਼ਾਦਾ ਬਣਿਆ ਸੀ ਘਰ ਦੇ ਵਿੱਚ। ਉਹ ਜਿਹੜਾ ਭੁੱਖਾ ਭਿਖਾਰੀ ਸੀ ਉਹ ਪ੍ਰਸ਼ਾਦਾ ਛਕਦਾ, ਤਨ ਨੂੰ ਓੜ੍ਹਦਾ ਜੋ ਗੁਰੂ ਨਾਨਕ ਮਹਾਰਾਜ ਨੇ ਚਾਦਰ ਦਿੱਤੀ ਸੀ। ਤੇ ਫਿਰ ਗੁਰੂ ਨਾਨਕ ਮਹਾਰਾਜ ਉਹਨੂੰ ਬਿਠਾ ਲੈਂਦੇ ਨੇ, ਕਹਿੰਦੇ ਗੱਲ ਸੁਣ ਭਾਈ, ਕਿੰਨਾ ਚਿਰ ਮੰਗਦਾ ਰਹੇਂਗਾ ਤੂੰ? ਅੱਜ ਤੈਨੂੰ ਮੈਂ ਪ੍ਰਸ਼ਾਦਾ ਦੇ ਦਿੱਤਾ, ਫਿਰ ਸ਼ਾਮ ਨੂੰ ਭੁੱਖ ਲੱਗੇਗੀ, ਕਿਉਂਕਿ ਭੁੱਖ ਹੈ ਨਾ, ਰਾਤੀ ਖਾ ਕੇ ਸੌਂ ਜਾ, ਸਵੇਰ ਨੂੰ ਫੇਰ ਖੜ੍ਹੀ। ਇਹ ਤਾਂ ਸਵੇਰ ਨੂੰ ਫੇਰ ਲੱਗ ਆਏਗੀ, ਫੇਰ ਕਿਹਦੇ ਦਰ ਤੇ ਮੰਗੇਗਾ ਜਾ ਕੇ? ਦਸਾਂ ਨੋਹਾਂ ਦੀ ਕਿਰਤ ਕਰ। ਦੇਖੋ ਬੇਬੇ ਨਾਨਕੀ ਵੇਖ ਰਹੇ ਨੇ ਕਿ ਪਹਿਲਾਂ ਤਾਂ ਮੇਰੇ ਵੀਰ ਨੇ ਉਸ ਭਿਖਾਰੀ ਨੂੰ ਜਿਹੜਾ ਤਨ ਤੋਂ ਅਲਫ ਨੰਗਾ ਸੀ ਉਹਨੂੰ ਚਾਦਰ ਦਿੱਤੀ, ਫਿਰ ਉਸ ਨੂੰ ਪ੍ਰਸ਼ਾਦਾ ਛਕਾਇਆ ਤੇ ਫਿਰ ਉਪਦੇਸ਼ ਵੀ ਦੇ ਰਿਹਾ ਹੈ ਕਿ ਭਾਈ ਕਿੰਨਾ ਚਿਰ ਤੱਕ ਭੀਖ ਮੰਗੀ ਜਾਏਗਾ, ਆਪਣਾ ਜੀਵਨ ਸਵਾਰ। ਇਸ ਤਰ੍ਹਾਂ ਬੇਬੇ ਨਾਨਕੀ ਜੀ ਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ।
ਸੋ ਗੁਰੂ ਪਿਆਰਿਓ, ਬੜੇ ਐਸੇ ਗੁਰੂ ਨਾਨਕ ਮਹਾਰਾਜ ਨੇ ਕੌਤਕ ਕੀਤੇ ਜੋ ਬੇਬੇ ਨਾਨਕੀ ਜੀ ਨੇ ਅੱਖੀਂ ਵੇਖੇ। ਇਸੇ ਲਈ ਆਖਿਆ ਜਾਂਦਾ ਕਿ ਸਿੱਖ ਧਰਮ ਦੇ ਵਿੱਚ ਜੇ ਕੋਈ ਪਹਿਲੀ ਸਿੱਖ ਬੀਬੀ ਹੋਈ ਹੈ ਤਾਂ ਉਹ ਹੈ ਬੇਬੇ ਨਾਨਕੀ। ਆਖੋ ਸਤਨਾਮ। ਕਿਉਂਕਿ ਗੁਰੂ ਨਾਨਕ ਮਹਾਰਾਜ ਨੂੰ ਪਛਾਣਨ ਵਾਲੀ ਬੇਬੇ ਨਾਨਕੀ ਜੀ ਸਨ। ਜੇ ਕੋਈ ਸਿੱਖ ਸ਼ਰਧਾਲੂ ਹੋਇਆ ਹੈ, ਸਿੱਖ ਆਦਮੀ ਕਹਿ ਦਿੰਦੇ ਹਾਂ ਆਪਾਂ, ਤਾਂ ਉਹ ਰਾਏ ਬੁਲਾਰ ਹੋਇਆ ਹੈ। ਰਾਏ ਬੁਲਾਰ ਨੇ ਪਛਾਣਿਆ ਸੀ ਕਿ ਗੁਰੂ ਨਾਨਕ ਕੋਈ ਆਮ ਨਹੀਂ, ਇਹ ਕੋਈ ਪੈਗੰਬਰ ਹੈ, ਰੱਬੀ ਰੂਹ ਹੈ। ਤੇ ਗੁਰੂ ਪਿਆਰਿਓ, ਆਪ ਜੀ ਦੇ ਸਤਿਕਾਰਯੋਗ ਪਿਤਾ ਮਹਿਤਾ ਕਾਲੂ ਜੀ ਜਦੋਂ ਗੁਰੂ ਨਾਨਕ ਮਹਾਰਾਜ ਕੋਈ ਨਾ ਕੋਈ ਕਾਰਜ ਕਰਦੇ ਤਾਂ ਆਪ ਕਈ ਵਾਰ ਗਲਤੀ 'ਤੇ ਡਾਂਟ ਵੀ ਦਿਆ ਕਰਦੇ ਸਨ, ਘੂਰ ਵੀ ਦਿਆ ਕਰਦੇ ਸਨ, ਪਰ ਬੇਬੇ ਨਾਨਕੀ ਕਹਿੰਦੀ ਸੀ ਨਾ ਵੀ ਮੇਰਾ ਵੀਰ ਤਾਂ ਰੱਬ ਦਾ ਰੂਪ ਹੈ, ਬਾਪੂ ਇਹਨੂੰ ਨਾ ਘੂਰਿਆ ਕਰ। ਸੋ ਇਸ ਤਰ੍ਹਾਂ ਭੈਣ ਭਰਾ ਦਾ ਜਿਹੜਾ ਪਿਆਰ ਸੀ ਉਹ ਚੱਲਦਾ ਗਿਆ। ਇੱਕ ਦਿਨ ਆਇਆ, ਦੋਵੇਂ ਭੈਣ ਭਰਾ ਵੱਡੇ ਹੋ ਗਏ, ਗੁਰੂ ਨਾਨਕ ਮਹਾਰਾਜ ਵੀ ਅਤੇ ਗੁਰੂ ਨਾਨਕ ਮਹਾਰਾਜ ਜੀ ਦੇ ਭੈਣ ਬੇਬੇ ਨਾਨਕੀ ਵੀ। ਗੁਰੂ ਪਿਆਰਿਓ, ਰਾਏ ਬੁਲਾਰ ਦਾ ਸੁਨੇਹਾ ਮਹਿਤਾ ਕਾਲੂ ਜੀ ਨੂੰ ਪੁੱਜਿਆ। ਰਾਏ ਬੁਲਾਰ ਨੇ ਆਖਿਆ ਕਿ ਮਹਿਤਾ ਕਾਲੂ ਜੀ, ਤੁਸੀਂ ਸਭ ਤੋਂ ਪਹਿਲਾਂ ਸਾਰੇ ਕੰਮ ਕਾਰ ਛੱਡ ਕੇ ਮੈਨੂੰ ਆ ਕੇ ਮਿਲੋ। ਤੇ ਹੁਣ ਮਹਿਤਾ ਕਾਲੂ ਜੀ ਪਟਵਾਰੀ ਰਾਏ ਬੁਲਾਰ ਕੋਲ ਲੱਗੇ ਸਨ ਤੇ ਸੁਨੇਹਾ ਮਿਲਿਆ ਅੰਮ੍ਰਿਤ ਵੇਲੇ ਸਵੇਰੇ ਸਵੇਰੇ। ਤੇ ਮਹਿਤਾ ਕਾਲੂ ਜੀ ਮਾਤਾ ਤ੍ਰਿਪਤਾ ਜੀ ਨੂੰ ਕਹਿੰਦੇ, ਪਤਾ ਨਹੀਂ ਅੱਜ ਕੀ ਗੱਲ ਹੋ ਗਈ ਰਾਏ ਬੁਲਾਰ ਜੀ ਨੂੰ ਕਿ ਮੈਨੂੰ ਕਿਹਾ ਵੀ ਸਾਰੇ ਕੰਮ ਕਾਰ ਛੱਡ ਕੇ ਸਭ ਤੋਂ ਪਹਿਲਾਂ ਆ ਕੇ ਮੈਨੂੰ ਮਿਲੋ, ਵੀ ਕੀ ਕਾਰਨ ਹੋ ਸਕਦਾ, ਜਾਣਾ ਪਏਗਾ। ਚਲੋ ਭਾਈ, ਚਾਹ ਪਾਣੀ ਛਕਿਆ, ਰਾਏ ਬੁਲਾਰ ਕੋਲੇ ਪਹੁੰਚ ਗਏ। ਰਾਏ ਬੁਲਾਰ ਘਰ ਦੇ ਵਿੱਚ ਸੀ, ਆਪਣੀ ਹਵੇਲੀ ਦੇ ਵਿੱਚ ਸੀ। ਜਦੋਂ ਮਹਿਤਾ ਕਾਲੂ ਜੀ ਜਾ ਕੇ ਬੈਠ ਜਾਂਦੇ ਨੇ ਤਾਂ ਗੁਰੂ ਪਿਆਰਿਓ, ਉਸ ਸਮੇਂ ਰਾਏ ਬੁਲਾਰ ਆਖਣ ਲੱਗਿਆ, ਮਹਿਤਾ ਕਾਲੂ ਜੀ, ਤੁਸੀਂ ਮੇਰੇ ਕੋਲੇ ਆਏ ਹੋ, ਪਹਿਲਾਂ ਹੀ ਤੁਹਾਨੂੰ ਇੱਕ ਹੁਕਮ ਲਾਇਆ ਸੀ, ਉਹ ਇਹੀ ਸੀ ਕਿ ਮੇਰੇ ਕੋਲ ਆ ਜਾਓ ਅਤੇ ਤੁਸੀਂ ਪਹੁੰਚ ਗਏ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਹੈ। ਅਤੇ ਮਹਿਤਾ ਕਾਲੂ ਜੀ ਕਹਿੰਦੇ, ਦੱਸੋ ਜੀ। ਰਾਏ ਬੁਲਾਰ ਆਖਦਾ ਕਿ ਤੂੰ ਮੈਨੂੰ ਜਾਣਦਾ ਹੈ, ਤੂੰ ਮੇਰੇ ਕੋਲ ਕੰਮ ਕਾਰ ਕਰਦਾ ਹੈ, ਪਟਵਾਰੀ ਹੈ, ਮੈਂ ਇੱਕ ਬੇਨਤੀ ਕਰਨੀ ਹੈ, ਜੇ ਤੈਨੂੰ ਚੰਗੀ ਲੱਗੇ ਤਾਂ ਸਵੀਕਾਰ ਕਰ ਲਵੀਂ, ਜੇ ਨਾ ਚੰਗੀ ਲੱਗੇ ਜਵਾਬ ਦੇ ਦੇਵੀਂ। ਇਹ ਨਾ ਆਖੀਂ ਕਿ ਮੈਂ ਭਾਈ ਪਟਵਾਰੀ ਹਾਂ, ਰਾਏ ਬੁਲਾਰ ਕੋਲ ਰਹਿੰਦਾ ਹਾਂ, ਰਾਏ ਬੁਲਾਰ ਕੋਲੋਂ ਜੋ ਵੀ ਕੰਮ ਕਾਰ ਹੈ ਕਰਦਾ ਹਾਂ, ਵੀ ਸ਼ਾਇਦ ਮੇਰੇ ਆਖੇ ਲੱਗ ਕੇ ਤੂੰ ਮੇਰੀ ਗੱਲ ਪ੍ਰਵਾਨ ਕਰ ਲਵੇ। ਜੇ ਤੈਨੂੰ ਚੰਗੀ ਲੱਗੇ ਤਾਂ ਹਾਂ ਕਰਦੀਂ, ਨਹੀਂ ਰਹਿਣ ਦੇਵੀਂ। ਤੇ ਉਸ ਸਮੇਂ ਮਹਿਤਾ ਕਾਲੂ ਜੀ ਆਖਣ ਲੱਗੇ, ਜੀ ਕੋਈ ਗੱਲ ਨਹੀਂ, ਦੱਸੋ ਤੁਸੀਂ ਕੀ ਗੱਲ ਹੈ। ਰਾਏ ਬੁਲਾਰ ਆਖਣ ਲੱਗਿਆ, ਕਹਿੰਦਾ ਮਹਿਤਾ ਕਾਲੂ ਜੀ, ਜਿਹੜੀ ਬੇਬੇ ਨਾਨਕੀ ਹੈ ਨਾ, ਬੇਟੀ ਨਾਨਕੀ, ਉਹ ਜਵਾਨ ਹੋ ਗਈ ਹੈ। ਮਹਿਤਾ ਕਾਲੂ ਜੀ ਕਹਿੰਦੇ, ਜੀ ਮੈਂ ਸੋਚਦਾ ਕਿ ਆਪਾਂ ਬੇਟੀ ਦਾ ਹੁਣ ਰਿਸ਼ਤਾ ਕਰ ਦਈਏ। ਜੇ ਤੂੰ ਮੇਰੀ ਇੱਕ ਗੱਲ ਮੰਨੇ ਤਾਂ ਮੇਰੀ ਨਿਗਾਹ ਦੇ ਵਿੱਚ ਇੱਕ ਨੌਜਵਾਨ ਲੜਕਾ ਹੈ ਤੇ ਉਹਦੇ ਨਾਲ ਰਿਸ਼ਤਾ ਜੇ ਤੂੰ ਪੱਕਾ ਕਰਨਾ ਚਾਹੁੰਦਾ ਹੈ, ਮੈਂ ਤੈਨੂੰ ਉਹਦੇ ਬਾਰੇ ਦੱਸ ਦਿੰਦਾ। ਤੇ ਮਹਿਤਾ ਕਾਲੂ ਜੀ ਕਹਿੰਦੇ, ਦੱਸੋ। ਕਹਿੰਦੇ, ਕਪੂਰਥਲੇ ਦੀ ਰਿਆਸਤ ਹੈ, ਉੱਥੇ ਸੁਲਤਾਨਪੁਰ ਨਗਰ ਹੈ, ਉੱਥੋਂ ਦਾ ਇੱਕ ਰਹਿਣ ਵਾਲਾ ਹੈ ਭਾਈ ਜੈ ਰਾਮ ਜੀ, ਜੋ ਮੇਰੇ ਮਿੱਤਰ ਦੌਲਤ ਖਾਂ ਲੋਧੀ ਦੇ ਕੋਲ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਦਾ ਹੈ। ਜਿਵੇਂ ਅੱਜ ਦੇ ਸਮੇਂ 'ਚ ਆਪਾਂ ਅਫਸਰ ਕਹਿ ਦਈਏ ਨਾ, ਭਾਈ ਜੈ ਰਾਮ ਜੀ ਉਹ ਅਫਸਰ ਲੱਗਿਆ ਹੋਇਆ ਹੈ, ਉਹਦੇ ਅਧੀਨ ਕਈ ਸੈਂਕੜੇ ਬੰਦੇ ਕੰਮ ਕਰਦੇ ਹਨ। ਬੜਾ ਇਮਾਨਦਾਰ ਹੈ, ਬੜੀ ਲਗਨ ਨਾਲ ਮਿਹਨਤ ਨਾਲ ਕੰਮ ਕਰਦਾ ਹੈ। ਜੇ ਮਹਿਤਾ ਕਾਲੂ ਤੈਨੂੰ ਚੰਗਾ ਲੱਗਿਆ ਤਾਂ ਦੱਸ ਦੇ, ਆਪਾਂ ਬੇਬੇ ਨਾਨਕੀ ਦਾ, ਆਪਣੀ ਧੀ ਦਾ ਰਿਸ਼ਤਾ ਕਰ ਦਿੰਦੇ ਹਾਂ। ਤੇ ਜਦੋਂ ਇਹ ਗੱਲ ਆਖੀ ਨਾ, ਮਹਿਤਾ ਕਾਲੂ ਜੀ ਰਾਏ ਬੁਲਾਰ ਨੂੰ ਆਖਣ ਲੱਗੇ। ਦੇਖੋ ਰਾਏ ਬੁਲਾਰ 'ਤੇ ਕਿੰਨਾ ਭਰੋਸਾ ਸੀ, ਰਾਏ ਬੁਲਾਰ ਵੀ ਸੱਚਾ ਸੁੱਚਾ ਬੰਦਾ ਸੀ ਤੇ ਮਹਿਤਾ ਕਾਲੂ ਜੀ ਵੀ। ਤੇ ਉਸ ਸਮੇਂ ਮਹਿਤਾ ਕਾਲੂ ਜੀ ਹਾਂ ਕਰ ਦਿੰਦੇ ਨੇ, ਕਹਿੰਦੇ ਜਿਹੜਾ ਲੜਕਾ ਤੁਸੀਂ ਵੇਖਿਆ ਨਾ ਉਹ ਇਮਾਨਦਾਰੀ ਹੋਵੇਗਾ, ਤੁਸੀਂ ਸਾਡੇ ਘਰ ਬਾਰੇ ਹਮੇਸ਼ਾ ਸੋਚਦੇ ਆਏ ਹੋ, ਮੈਨੂੰ ਰਿਸ਼ਤਾ ਮਨਜ਼ੂਰ ਹੈ, ਪ੍ਰਵਾਨ ਹੈ, ਜਿੱਥੇ ਤੁਸੀਂ ਰਿਸ਼ਤਾ ਕਰ ਦਿੱਤਾ ਸਾਨੂੰ ਮਨਜ਼ੂਰ ਹੈ। ਤੇ ਉਸ ਸਮੇਂ ਰਾਏ ਬੁਲਾਰ ਮਾਇਆ ਕੱਢ ਕੇ ਦਿੰਦਾ ਕਿ ਆਹ ਲਓ ਭਾਈ, ਅੱਜ ਤੋਂ ਰਿਸ਼ਤਾ ਪੱਕਾ ਹੋ ਗਿਆ, ਮੈਂ ਮੁੰਡਿਆਂ ਵਾਲਿਆਂ ਨੂੰ ਵੀ ਕਹਿ ਦੇਵਾਂਗਾ, ਤੁਸੀਂ ਵੀ ਤਿਆਰੀ ਕਰ ਲਓ, ਫਿਰ ਆਪਾਂ ਵਿਆਹ ਰੱਖ ਦੇਵਾਂਗੇ। ਨਾ ਬੇਬੇ ਨਾਨਕੀ ਨੇ ਭਾਈ ਜੈ ਰਾਮ ਜੀ ਨੂੰ ਵੇਖਿਆ ਤੇ ਨਾ ਭਾਈ ਜੈ ਰਾਮ ਜੀ ਨੇ ਬੇਬੇ ਨਾਨਕੀ ਜੀ ਨੂੰ ਵੇਖਿਆ ਸੀ। ਬਸ ਜ਼ੁਬਾਨ ਹੁੰਦੀ ਸੀ, ਜ਼ੁਬਾਨਾਂ ਨਾਲ ਹੀ ਪੱਕ ਠੱਕ ਹੋ ਜਾਂਦੀ ਸੀ, ਹਾਂ ਹੋ ਜਾਂਦੀ ਸੀ। ਹੁਣ ਤਾਂ ਲਿਖਤੀ ਵੀ ਮੁੱਕਰ ਜਾਂਦੇ ਆ ਨਾ, ਗੁਰੂ ਘਰਾਂ ਦੇ ਵਿੱਚ ਲਾਵਾਂ ਲੈ ਕੇ ਸਰਟੀਫਿਕੇਟ ਬਣਾ ਕੇ ਵੀ ਮੁੱਕਰ ਜਾਂਦੇ ਆ। ਪਹਿਲੇ ਜਿਹੜੇ ਇਨਸਾਨ ਬੰਦੇ ਹੁੰਦੇ ਸੀ ਨਾ, ਉਹਨਾਂ ਦੀਆਂ ਜ਼ੁਬਾਨਾਂ ਹੁੰਦੀਆਂ ਸੀ, ਉਹ ਮਰਨੀ ਤਾਂ ਮਰ ਜਾਂਦੇ ਸੀ ਪਰ ਜ਼ੁਬਾਨ ਤੋਂ ਟੱਸ ਤੋਂ ਮੱਸ ਨਹੀਂ ਸੀ ਹੁੰਦੇ। ਇਸੇ ਤਰ੍ਹਾਂ ਜਦੋਂ ਰਾਏ ਬੁਲਾਰ ਨੇ ਆਖਿਆ ਮੈਂ ਜੀ ਗੱਲ ਕਰਾਂਗਾ, ਚਲੋ ਹੁਣ ਬੇਬੇ ਨਾਨਕੀ ਦਾ, ਬੇਟੀ ਨਾਨਕੀ ਦਾ ਵਿਆਹ ਰੱਖ ਦੇਵਾਂਗੇ। ਮਹਿਤਾ ਕਾਲੂ ਜੀ ਘਰ ਦੇ ਵਿੱਚ ਆਉਂਦੇ ਨੇ, ਘਰ ਦੇ ਵਿੱਚ ਆ ਕੇ ਮਾਤਾ ਤ੍ਰਿਪਤਾ ਕੋਲ ਚਲੇ ਜਾਂਦੇ ਨੇ। ਬੇਬੇ ਨਾਨਕੀ ਜੀ ਵੀ ਤੇ ਗੁਰੂ ਨਾਨਕ ਮਹਾਰਾਜ ਵੀ ਕੋਲੇ ਬੈਠੇ ਹੁੰਦੇ ਨੇ। ਤੇ ਮਹਿਤਾ ਕਾਲੂ ਜੀ ਜਦੋਂ ਬੈਠਦੇ ਨੇ ਨਾ, ਬੇਬੇ ਨਾਨਕੀ ਜੀ ਜਲ ਦਾ ਗਲਾਸ ਭਰ ਕੇ ਲਿਆਉਂਦੇ ਨੇ, ਪਿਤਾ ਜੀ ਮਹਿਤਾ ਕਾਲੂ ਜੀ ਛਕਦੇ ਨੇ। ਤੇ ਮਾਤਾ ਤ੍ਰਿਪਤਾ ਜੀ ਪੁੱਛਦੇ ਨੇ ਕਿ ਤੁਸੀਂ ਮਿਲਣ ਗਏ ਸੀ ਰਾਏ ਬੁਲਾਰ ਨੂੰ, ਕੀ ਗੱਲ ਹੋ ਗਈ, ਕੀ ਕੰਮ ਪੈ ਗਿਆ ਸੀ? ਤੇ ਗੁਰੂ ਪਿਆਰਿਓ ਫਿਰ ਮਹਿਤਾ ਕਾਲੂ ਜੀ ਆਖਣ ਲੱਗੇ, ਕਹਿੰਦੇ ਤ੍ਰਿਪਤਾ ਜੀ ਆਪਣੀ ਬੇਟੀ ਨਾਨਕੀ ਦੇ ਲਈ ਇੱਕ ਰਿਸ਼ਤਾ ਆਇਆ ਹੈ।
ਕਪੂਰਥਲੇ ਦੀ ਰਿਆਸਤ ਦੇ ਵਿੱਚ ਇੱਕ ਨਗਰ ਪੈਂਦਾ ਸੁਲਤਾਨਪੁਰ ਲੋਧੀ, ਉੱਥੋਂ ਦਾ ਲੜਕਾ ਹੈ ਜਿਸ ਦਾ ਨਾਮ ਹੈ ਜੈ ਰਾਮ। ਬੜਾ ਸੋਹਣਾ ਸੁਨੱਖਾ ਹੈ, ਵਧੀਆ ਬਹੁਤ ਜਿਹੜੀ ਬੋਲਬਾਣੀ ਹੈ ਬੜੀ ਮਿੱਠੀ ਹੈ, ਇਮਾਨਦਾਰ ਹੈ। ਦੌਲਤ ਖਾਂ ਲੋਧੀ ਦੇ ਮੋਦੀ ਖਾਨੇ ਦੇ ਵਿੱਚ ਅਫਸਰ ਵੀ ਲੱਗਿਆ ਹੋਇਆ ਹੈ, ਵੱਡੀ ਪੋਸਟ 'ਤੇ ਤਾਇਨਾਤ ਹੈ। ਤੇ ਉਸ ਦਾ ਰਿਸ਼ਤਾ ਆਇਆ ਹੈ ਤੇ ਰਾਏ ਬੁਲਾਰ ਨੇ ਤਾਂ ਬੁਲਾਇਆ ਸੀ। ਮਾਤਾ ਤ੍ਰਿਪਤਾ ਜੀ ਕਹਿੰਦੇ ਫੇਰ ਤੁਸੀਂ ਕੀ ਆਖਿਆ? ਕਹਿੰਦੇ ਜੀ ਮੈਂ ਹਾਂ ਕਰ ਆਂਦੀ। ਤੇ ਮਾਤਾ ਤ੍ਰਿਪਤਾ ਜੀ ਕਹਿੰਦੇ ਬਹੁਤ ਵਧੀਆ ਕੀਤਾ। ਤੇ ਜਦੋਂ ਗੁਰੂ ਨਾਨਕ ਮਹਾਰਾਜ ਤੇ ਬੇਬੇ ਨਾਨਕੀ ਨੂੰ ਪਤਾ ਲੱਗਦਾ ਨਾ, ਵੇਖੋ ਇੱਕ ਚਾਅ ਹੁੰਦਾ ਬਾਹਰੋਂ ਬਾਹਰੋਂ, ਪਰ ਅੰਦਰੋਂ ਇੱਕ ਨਮੋਸ਼ੀ ਆ ਜਾਂਦੀ ਹੈ, ਪਤਾ ਲੱਗੇਗਾ ਵੀ ਹੁਣ ਵਿਛੋੜਾ ਪਏਗਾ। ਦੋਵੇਂ ਭੈਣ ਭਰਾ ਇੱਕ ਦੂਜੇ ਨੂੰ ਵੇਖਦੇ ਨੇ, ਗੁਰੂ ਨਾਨਕ ਮਹਾਰਾਜ ਤੇ ਬੇਬੇ ਨਾਨਕੀ ਜੀ। ਕਿਉਂਕਿ ਬੇਬੇ ਨਾਨਕੀ ਜੀ ਦਾ ਇਹ ਵੀ ਜ਼ਿਕਰ ਮਿਲਦਾ ਕਿ ਗੁਰੂ ਨਾਨਕ ਮਹਾਰਾਜ ਨੂੰ ਪੁੱਤਰਾਂ ਵਾਂਗ ਪਾਲਿਆ ਸੀ। ਤੇ ਗੁਰੂ ਪਿਆਰਿਓ, ਚਲੋ ਖੈਰ ਸਮਾਂ ਆਉਂਦਾ, ਬੇਬੇ ਨਾਨਕੀ ਜੀ ਦਾ ਵਿਆਹ ਕੀਤਾ ਜਾਂਦਾ। ਇਤਿਹਾਸਕਾਰ ਕਹਿੰਦੇ ਬੜਾ ਧੂਮ ਧਾਮ ਨਾਲ ਵਿਆਹ ਕੀਤਾ ਸੀ। ਗੁਰੂ ਨਾਨਕ ਮਹਾਰਾਜ ਦੇ ਪਿਤਾ ਪਟਵਾਰੀ ਸਨ, ਹੋਰ ਪਟਵਾਰੀਆਂ ਨੂੰ ਬੁਲਾਇਆ ਗਿਆ, ਰਾਏ ਬੁਲਾਰ ਪਹੁੰਚਿਆ, ਦੌਲਤ ਖਾਂ ਲੋਧੀ ਪਹੁੰਚਿਆ। ਕਿੱਡਾ ਤਕੜਾ ਵਿਆਹ ਕੀਤਾ ਹੋਏਗਾ ਉਸ ਸਮੇਂ। ਤੇ ਗੁਰੂ ਪਿਆਰਿਓ, ਫਿਰ ਬੇਬੇ ਨਾਨਕੀ ਜੀ ਦਾ ਜਦੋਂ ਵਿਆਹ ਕੀਤਾ ਗਿਆ, ਭਾਈ ਜੈ ਰਾਮ ਜੀ ਸੁਲਤਾਨਪੁਰ ਲੋਧੀ ਤੋਂ ਬਰਾਤ ਲੈ ਕੇ ਜਾਂਦੇ ਨੇ ਰਾਏ ਭੋਏ ਦੀ ਤਲਵੰਡੀ ਵਿਖੇ, ਜਿੱਥੇ ਅੱਜ ਕੱਲ੍ਹ ਨਨਕਾਣਾ ਸਾਹਿਬ ਹੈ। ਉਸ ਸਮੇਂ ਗੁਰੂ ਪਿਆਰਿਓ ਫਿਰ ਵਿਆਹ ਹੋ ਜਾਂਦਾ ਹੈ। ਉਸ ਤੋਂ ਬਾਅਦ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਉਣਾ ਜਾਣਾ ਬਣਿਆ ਰਹਿੰਦਾ ਹੈ ਸੁਲਤਾਨਪੁਰ ਲੋਧੀ। ਤੇ ਜਦੋਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਸੱਚਾ ਸੌਦਾ ਕਰ ਦਿੰਦੇ ਨੇ, ਪਿਤਾ ਜੀ ਝਿੜਕ ਦਿੰਦੇ ਨੇ, ਤੇ ਗੁਰੂ ਪਿਆਰਿਓ ਉਸ ਤੋਂ ਬਾਅਦ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਵੀ ਸੁਲਤਾਨਪੁਰ ਲੋਧੀ ਚਲੇ ਜਾਂਦੇ ਨੇ। ਪਰ ਸੁਲਤਾਨਪੁਰ ਲੋਧੀ ਬੁਲਾਉਣ ਵਾਲੇ ਬੇਬੇ ਨਾਨਕੀ ਜੀ ਸਨ। ਬੇਬੇ ਨਾਨਕੀ ਜੀ ਨੂੰ ਆਖਿਆ ਸੀ ਭਾਈ ਜੈ ਰਾਮ ਜੀ ਨੇ। ਭਾਈ ਜੈ ਰਾਮ ਨੇ ਬੇਬੇ ਨਾਨਕੀ ਨੂੰ ਆਖਿਆ, ਕਹਿੰਦੇ ਗੱਲ ਸੁਣੋ ਜੀ, ਤੁਹਾਡਾ ਭਰਾ ਗੁਰੂ ਨਾਨਕ ਇੰਨਾ ਪੜ੍ਹਿਆ ਲਿਖਿਆ ਹੈ, ਸਮਝਦਾਰ ਹੈ, ਸਿਆਣਾ ਹੈ। ਦੌਲਤ ਖਾਂ ਲੋਧੀ ਦੇ ਮੋਦੀ ਖਾਨੇ ਦੇ ਵਿੱਚ ਇੱਕ ਨੌਕਰੀ ਹੈ, ਬੜੀ ਵੱਡੀ ਪੋਸਟ ਹੈ, ਉਹਨਾਂ ਦੇ ਅਧੀਨ ਕਈ ਬੰਦੇ, ਸੈਂਕੜਿਆਂ ਦੇ ਅਧੀਨ ਬੰਦੇ ਕੰਮ ਕਰਨਗੇ। ਜੇ ਤੁਸੀਂ ਗੁਰੂ ਨਾਨਕ ਨੂੰ ਇੱਥੇ ਬੁਲਾ ਲਵੋ, ਆਪਾਂ ਕੰਮ 'ਤੇ ਲਵਾ ਦਿਆਂਗੇ, ਕਿਉਂਕਿ ਉਹਨਾਂ ਨੂੰ ਲੇਖਾ ਜੋਖਾ ਹਿਸਾਬ ਕਿਤਾਬ ਕਰਨਾ ਆਉਂਦਾ ਅਤੇ ਇਮਾਨਦਾਰ ਵੀ ਨੇ। ਅਤੇ ਬੇਬੇ ਨਾਨਕੀ ਜੀ ਨੇ ਪਿਤਾ ਕਲਿਆਣ ਦਾਸ ਜੀ ਨਾਲ ਗੱਲ ਕੀਤੀ, ਮਹਿਤਾ ਕਾਲੂ ਜੀ ਨਾਲ, ਮਾਤਾ ਤ੍ਰਿਪਤਾ ਜੀ ਦੇ ਨਾਲ। ਉਹ ਕਹਿੰਦੇ ਭਾਈ ਚਲੋ ਇੱਥੇ ਤਾਂ ਕੁਝ ਕਰਦਾ ਨਹੀਂ, ਤੁਸੀਂ ਪਿੰਡ ਹੀ ਉੱਥੇ ਹੀ ਲੈ ਜਾਓ ਸੁਲਤਾਨਪੁਰ ਲੋਧੀ। ਮਾਂ ਬਾਪ ਕਈ ਵਾਰ ਕਹਿ ਦਿੰਦੇ ਨੇ, ਕਿਉਂਕਿ ਉਹ ਨਹੀਂ ਪਛਾਣ ਸਕੇ ਜਿਵੇਂ ਬੇਬੇ ਨਾਨਕੀ ਜੀ ਨੇ ਪਛਾਣਿਆ ਸੀ। ਫਿਰ ਦੌਲਤ ਖਾਂ ਲੋਧੀ ਦੇ ਮੋਦੀ ਖਾਨੇ ਦੇ ਵਿੱਚ ਗੁਰੂ ਨਾਨਕ ਮਹਾਰਾਜ 13-13 ਤੋਲਦੇ ਨੇ ਤੇ ਗੁਰੂ ਪਿਆਰਿਓ ਇਮਾਨਦਾਰੀ ਵਰਤਦੇ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀ ਭੈਣ ਕੋਲ ਰਹਿੰਦੇ ਨੇ। ਤੇ ਗੁਰੂ ਪਿਆਰਿਓ ਉਸ ਤੋਂ ਬਾਅਦ ਫਿਰ ਜਦੋਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਮੋਦੀ ਖਾਨੇ ਵਿੱਚੋਂ ਨੌਕਰੀ ਛੱਡ ਦਿੰਦੇ ਨੇ ਨਾ, ਤਾਂ ਭਾਈ ਮਰਦਾਨੇ ਨੂੰ ਨਾਲ ਲੈ ਕੇ ਪ੍ਰਚਾਰ ਫੇਰੀਆਂ 'ਤੇ ਜਾਂਦੇ ਨੇ। ਜਿਹੜੀ ਭਾਈ ਮਰਦਾਨਾ ਜੀ ਨੂੰ ਰਬਾਬ ਬਣਵਾ ਕੇ ਦਿੱਤੀ ਸੀ ਨਾ, ਉਹ ਬੇਬੇ ਨਾਨਕੀ ਜੀ ਨੇ ਦਿੱਤੀ ਸੀ। ਬੇਬੇ ਨਾਨਕੀ ਜੀ ਨੇ ਉਸ ਸਮੇਂ 9 ਰੁਪਈਏ ਦਿੱਤੇ ਸਨ। ਭਾਈ ਫਰੰਦੇ ਤੋਂ ਫਿਰ ਰਬਾਬ ਬਣਵਾ ਕੇ ਭਾਈ ਮਰਦਾਨੇ ਨੂੰ ਦਿੱਤੀ ਸੀ ਅਤੇ ਆਖਿਆ ਸੀ, ਮਰਦਾਨਿਆ, ਇਹ ਜਿਹੜੀ ਰਬਾਬ ਹੈ ਇਹ ਰਾਜੇ ਮਹਾਰਾਜਿਆਂ ਦੇ ਦਰਾਂ 'ਤੇ ਨਹੀਂ ਵੱਜਣੀ ਚਾਹੀਦੀ, ਇਹ ਜਦੋਂ ਵੀ ਵੱਜੇ ਮੇਰੇ ਵੀਰ ਦੇ ਨਾਲ ਵੱਜੇ ਅਤੇ ਇਹਦੇ 'ਤੇ ਹਮੇਸ਼ਾ ਰੱਬੀ ਬਾਣੀ ਗਾਈ ਜਾਵੇ। ਇਹ ਵਾਅਦਾ ਕੀਤਾ ਸੀ ਭਾਈ ਮਰਦਾਨੇ ਨਾਲ। ਸੋ ਗੁਰੂ ਪਿਆਰੋ, ਇਸ ਤਰ੍ਹਾਂ ਧੰਨ ਗੁਰੂ ਨਾਨਕ ਮਹਾਰਾਜ ਜੀ, ਉਹਨਾਂ ਦੇ ਭੈਣ ਬੇਬੇ ਨਾਨਕੀ ਜੀ ਦੇ ਭਾਈ ਜੈ ਰਾਮ ਜੀ ਦਾ ਜੀਵਨ ਲੰਘ ਰਿਹਾ ਸੀ। ਅਤੇ ਫਿਰ ਭਾਈ ਜੈ ਰਾਮ ਜੀ ਨੇ ਬੇਬੇ ਨਾਨਕੀ ਜੀ ਨੂੰ ਇੱਕ ਗੱਲ ਹੋਰ ਆਖੀ ਅਤੇ ਆਖਣ ਲੱਗੇ, ਨਾਨਕੀ ਜੀ, ਹੁਣ ਗੁਰੂ ਨਾਨਕ ਪਾਤਸ਼ਾਹ ਦਾ ਵੀ ਆਪਾਂ ਵਿਆਹ ਕਰ ਦਈਏ। ਫਿਰ ਜਿਹੜਾ ਗੁਰੂ ਨਾਨਕ ਮਹਾਰਾਜ ਜੀ ਲਈ ਰਿਸ਼ਤਾ ਲੱਭਿਆ ਸੀ ਨਾ, ਉਹ ਭਾਈ ਜੈ ਰਾਮ ਜੀ ਨੇ ਲੱਭਿਆ ਸੀ, ਗੁਰੂ ਨਾਨਕ ਮਹਾਰਾਜ ਜੀ ਦੇ ਜੀਜਾ ਜੀ ਨੇ। ਅਤੇ ਗੁਰੂ ਪਿਆਰਿਓ, ਮਾਤਾ ਸੁਲੱਖਣੀ ਜੀ ਦੇ ਨਾਲ ਵਿਆਹ ਹੁੰਦਾ ਹੈ। ਪੱਖੋ ਕੇ ਰੰਧਾਵਾ ਦੇ ਰਹਿਣ ਵਾਲੇ ਸਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋ ਸਹੁਰੇ ਸਨ। ਸੋ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਵਿਆਹ ਹੁੰਦਾ, ਘਰ ਦੇ ਵਿੱਚ ਫਿਰ ਦੋ ਬੱਚੇ ਜਨਮ ਲੈਂਦੇ ਨੇ, ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ। ਬੇਬੇ ਨਾਨਕੀ ਜੀ ਨੇ ਪਹਿਲਾਂ ਤਾਂ ਗੁਰੂ ਨਾਨਕ ਮਹਾਰਾਜ ਨੂੰ ਖਿਡਾਇਆ, ਫਿਰ ਬਾਬਾ ਸ਼੍ਰੀ ਚੰਦ ਅਤੇ ਬਾਬਾ ਲਖਮੀ ਦਾਸ ਨੂੰ ਆਪ ਪਾਲਿਆ ਪਲੋਸਿਆ। ਮਾਤਾ ਸੁਲੱਖਣੀ ਨੂੰ ਕੋਲ ਰੱਖਦੇ ਸਨ। ਅਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਚਾਰ ਫੇਰੀਆਂ 'ਤੇ ਚਲੇ ਜਾਂਦੇ ਨੇ। ਬਾਬਾ ਲਖਮੀ ਦਾਸ ਅਤੇ ਬਾਬਾ ਸ਼੍ਰੀ ਚੰਦ ਜੀ ਦਾ ਧਿਆਨ ਜਿੱਥੇ ਮਾਤਾ ਸੁਲੱਖਣੀ ਜੀ ਰੱਖਦੇ ਸਨ, ਉੱਥੇ ਗੁਰੂ ਪਿਆਰਿਓ ਬੇਬੇ ਨਾਨਕੀ ਜੀ ਰੱਖਿਆ ਕਰਦੇ ਸਨ। ਬੇਬੇ ਨਾਨਕੀ ਜੀ ਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ, ਪਰ ਬੇਬੇ ਨਾਨਕੀ ਨੇ ਬਾਬਾ ਸ਼੍ਰੀ ਚੰਦ ਅਤੇ ਬਾਬਾ ਲਖਮੀ ਦਾਸ ਨੂੰ ਆਪਣਾ ਪੁੱਤਰ ਸਮਝ ਕੇ ਪਾਲਿਆ ਸੀ, ਕਿਉਂਕਿ ਭਰਾ ਦੇ ਪੁੱਤਰ ਭੈਣ ਦੇ ਵੀ ਪੁੱਤਰ ਹੀ ਲੱਗੇ ਨਾ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਬੇਬੇ ਨਾਨਕੀ ਅਤੇ ਜੀਜਾ ਜੈ ਰਾਮ ਜੀ ਆਪਣਾ ਸੋਹਣਾ ਜੀਵਨ ਬਤੀਤ ਕਰ ਰਹੇ ਸਨ। ਗੁਰੂ ਨਾਨਕ ਮਹਾਰਾਜ ਜਦੋਂ ਵੀ ਜਾਂਦੇ ਪ੍ਰਚਾਰ ਫੇਰੀਆਂ 'ਤੇ, ਜਦੋਂ ਵੀ ਵਾਪਸ ਆਉਂਦੇ ਸਨ, ਰਾਏ ਭੋਏ ਤਲਵੰਡੀ ਨਹੀਂ ਸੀ ਜਾਂਦੇ, ਸੁਲਤਾਨਪੁਰ ਲੋਧੀ ਜਾਂਦੇ ਸਨ। ਉੱਥੇ ਸੁਲਤਾਨਪੁਰ ਲੋਧੀ ਜਾ ਕੇ ਸਭ ਤੋਂ ਪਹਿਲਾਂ ਪ੍ਰਸ਼ਾਦਾ ਛਕਿਆ ਕਰਦੇ ਸਨ। ਬੇਬੇ ਨਾਨਕੀ ਜੀ ਕਹਿੰਦੇ ਸੀ ਵੀ ਵੀਰਾ ਤੂੰ ਆ ਗਿਆ, ਚੱਲ ਪਹਿਲਾਂ ਪ੍ਰਸ਼ਾਦਾ ਛਕ। ਅਤੇ ਉਸ ਸਮੇਂ ਪ੍ਰਸ਼ਾਦਾ ਛਕਿਆ ਕਰਦੇ ਸਨ, ਮਾਤਾ ਸੁਲੱਖਣੀ ਜੀ ਨਾਲ ਸਾਥ ਦਿਆ ਕਰਦੇ ਸਨ। ਸੋ ਗੁਰੂ ਪਿਆਰਿਓ, ਜਦੋਂ ਗੁਰੂ ਨਾਨਕ ਮਹਾਰਾਜ ਚੌਥੀ ਉਦਾਸੀ ਕਰਕੇ ਵਾਪਸ ਆਉਂਦੇ ਨੇ, ਤਾਂ ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਸਤਿਕਾਰਯੋਗ ਬੇਬੇ ਨਾਨਕੀ ਜੀ 1522 ਈਸਵੀ ਦੇ ਵਿੱਚ ਅਕਾਲ ਚਲਾਣਾ ਕਰ ਜਾਂਦੇ ਨੇ।
1522 ਈਸਵੀ ਦੇ ਵਿੱਚ, ਉਮਰ ਸੀ 54 ਸਾਲ ਦੀ, ਤੇ ਅਕਾਲ ਚਲਾਣਾ ਕਰ ਜਾਂਦੇ ਨੇ ਥੋੜ੍ਹੇ ਸਮੇਂ ਬਾਅਦ। ਕਈ ਇਤਿਹਾਸਕਾਰਾਂ ਨੇ ਪਹਿਲਾਂ ਲਿਖਿਆ, ਕਈਆਂ ਨੇ ਬਾਅਦ ਲਿਖਿਆ। ਤੇ ਨਾਲ ਹੀ ਆ ਗੁਰੂ ਨਾਨਕ ਮਹਾਰਾਜ ਜੀ ਦੇ ਜੀਜਾ ਜੀ ਭਾਈ ਜੈ ਰਾਮ ਜੀ ਵੀ ਅਕਾਲ ਚਲਾਣਾ ਕਰ ਜਾਂਦੇ ਨੇ। ਸੋ ਗੁਰੂ ਪਿਆਰਿਓ, ਜੇ ਉਦਾਹਰਣ ਦੇਣੀ ਹੋਵੇ ਭੈਣ ਤੇ ਭਰਾ ਦੀ, ਤਾਂ ਬੇਬੇ ਨਾਨਕੀ ਜੀ ਦਾ ਇਤਿਹਾਸ ਇੱਕ ਵਾਰ ਜ਼ਰੂਰ ਆਪਾਂ ਦੱਸਿਆ ਕਰੀਏ ਕਿ ਭੈਣ ਭਰਾ ਦੀ ਜੋੜੀ ਅਜਿਹੀ ਹੋਵੇ ਜਿਹੜੀ ਜੋੜੀ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਬੇਬੇ ਨਾਨਕੀ ਜੀ ਸੀ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਭੈਣ ਤੇ ਜੀਜਾ ਜੈ ਰਾਮ ਜੀ ਦਾ ਇਤਿਹਾਸ ਹੈ ਜੋ ਆਪ ਜੀ ਦੇ ਨਾਲ ਸੰਖੇਪ ਰੂਪ ਦੇ ਵਿੱਚ ਸਾਂਝਾ ਕੀਤਾ ਹੈ। ਇਤਿਹਾਸ ਦੀ ਵਿਚਾਰ ਕਰਦਿਆਂ ਇੱਕ ਨਹੀਂ ਅਨੇਕ ਗਲਤੀਆਂ ਹੋ ਗਈਆਂ ਹੋਣਗੀਆਂ। ਸਤਿਗੁਰ ਸੱਚੇ ਪਾਤਸ਼ਾਹ ਜੀ ਔਰ ਸੰਗਤ ਬਖਸ਼ਣਹਾਰ ਹੈ। ਜਿੰਨੀ ਵੀ ਸੰਗਤ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਸਭਨਾਂ ਦਾ ਭਾਈ ਧੰਨਵਾਦ। ਸਤਿਗੁਰ ਸੱਚੇ ਪਾਤਸ਼ਾਹ ਜੀ ਚੱਲਿਆ ਹੋਇਆ ਕੱਲਾ ਕੱਲਾ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।